ਕੀ ਹਾਲ ਚਾਲ ਹਰ ਦੋਸਤਾਂ ਮਿੱਤਰਾਂ, ਉਮੀਦ ਕਰਦੇ ਠੀਕ ਠਾਕ ਤੁਹਾਡੇ ਜਾਨਵਰ ਵੀ ਸੈੱਟ ਬੈਠ ਹੋਣਗੇ। ਲਓ ਵੀ ਮਿੱਤਰੋ, ਅੱਜ ਛੱਡਣ ਲੱਗੇ ਆ ਬਾਜੀ ਪਿੰਡ ਬੁੱਕਣ ਖਾਂ ਵਾਲੇ। ਦਿਖਾਈ ਬਈ ਜਾਨਵਰ ਮਿੱਤਰਾ। ਬਈ ਆਹ ਛੱਡਣ ਲੱਗੇ ਆ ਆਪਣਾ, ਆਉਂਦਾ ਪੂਰਾ ਅੰਦਰ ਕਰ ਲਾ ਵਾਲੀ ਗੱਲ ਆ।
ਬਾ ਲੋੜ ਹੀ ਨਹੀਂ। ਸ਼ਾਹ ਆਪਣਾ।
ਹਾਂ ਹਾਂ, ਤੇ ਰੰਗ ਤੁਹਾਨੂੰ ਜਦੋਂ ਰੰਗ ਲਿਖਾਉਣ। ਲਓ ਬਈ ਨਾਲ ਉਹਨਾਂ ਦੇ ਜਗਰੂਪ ਬਾਈ ਤਿੰਨੇ ਬਾਈ ਅਸੀਂ ਨਾ ਤੁਹਾਨੂੰ ਮੈਂ ਦੱਸ ਦਿੰਦਾ ਬਈ ਚਾਰ ਵਜੇ ਦੇ ਤੁਰੇ ਹੋਏ ਆ ਅਸੀਂ, ਚਾਰ ਤੋਂ ਹੁਣ ਛੇ ਵਜੇ ਦਾ ਟਾਈਮ ਹੋ ਗਿਆ, ਪੂਰੇ ਛੇ ਵਜੇ ਆ ਕੇ ਪਹੁੰਚ ਗਏ ਇੱਥੇ। ਤੇ ਆਹ ਰਸਤਾ ਨੂੰ ਹਵਾ ਲਵਾਉਣ ਲਈ, ਠੀਕ ਆ ਬਾਈ। ਸ਼ਾਹ ਖਟੀਰਾ ਛੱਡਣ ਲੱਗੇ ਝਾਲਰ ਸਾਤੇ ਵਾਲਾ। ਤੇ ਦੇਖੋ ਬਈ ਟੈਂਟ ਟੁੰਟ ਲਾਇਆ ਹੋਇਆ ਐਨ ਪੂਰਾ ਨਜ਼ਾਰਾ ਬੰਨਿਆ ਮੈਂ ਕਾਪੀ ਵਾਲਿਆਂ ਨੇ। ਤੇ ਆ ਵੀ ਬਈ ਪਿੰਡ ਦਾ ਹੀ ਇੱਥੋਂ ਦਾ, ਇਹ ਆਪਣੀ ਵੀਡੀਓ ਵੀਡੀਓ ਵੇਖਦਾ ਕਿਵੇਂ ਆ ਸੈੱਟ ਆ। ਸੂਰਜ ਮੂੰਹ ਤੇ ਪੈਂਦਾ ਇੱਧਰੋਂ ਵਧ ਗਈ ਆਉਂਦੀ ਮੈਚ ਜਾਂ
ਉਦੋਂ ਫਿਰ ਬਲਊ ਵੀ ਆ ਨਾ ਯਾਰ।
ਨਾ ਨਾ ਚਨੋਇਆ ਕਿੱਥੇ ਜਾਣਾ ਕਰ ਦੇ ਲਓ ਵੀ ਬਾਈ ਦੇਖੋ ਫਿਰ ਕਰੋ ਸ਼ੌਂਕ।
ਚੱਕ ਦੇ। ਚਲੋ
ਇਹ ਹੈਗਾ ਆਪਣੇ ਖੱਬੇ ਪਾਸੇ ਸਾਤਾ ਤੇ ਸੱਜੇ ਪਾਸੇ ਝਾਲਰ, ਠੀਕ ਹੈ ਬਾਈ। ਤੇ ਕਾਲਾ ਕੰਡ ਤੇ ਇਧਰੋਂ ਮਾਰਦਾ ਨੂੰ ਦਿਖਾਈ ਵਧੀਆ ਹੁੰਦਾ, ਦੇਖੀ ਤੀਰ ਫਿੱਟ ਇਹ ਛੱਡਣਾ ਬਾਈ ਅੱਜ ਝੋਟਾ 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 ਝੋਟਾ।
ਮੈਂ ਕਹਣਾ ਨਾ। ਚੱਲ ਲਓ ਜੀ। ਪਾਣੀ ਪੂਣੀ ਦੇ ਦਾਂ, ਛੱਡਦੇ ਆ ਮੁੜ ਕੇ ਮੋਹਰ ਲਵਾ ਕੇ।
ਪਾਣੀ ਲਾਉਣਾ ਓਲੇ ਲੱਗਣ ਲੱਗ ਗਿਆ, ਮਾਰੂਗਾ ਬਾਈ ਇੱਧਰ।
ਲਓ ਜੀ ਬਾਈ ਉਹਨੇ ਲੱਗੇ ਛੱਡਣ। ਲਓ ਜੀ ਬਾਈ ਨੇ ਇੱਧਰ ਮੂਹਰਾ ਮੂਹਰਾ ਲਵਾਈ ਜਾਂਦੇ ਤੇ ਛੱਡਣਗੇ। ਲਓ ਜੀ ਦੇਖੋ। ਲਓ ਜੀ ਪਾਣੀ ਪੂਣੀ ਦੇ ਕੇ ਤੇ ਆਪੇ ਮੋਹਰ ਲਵਾ ਕੇ ਛੱਡਦੇ ਆ।
ਇੱਧਰ ਜਾ ਹਾਂ ਇੱਧਰ ਹੀ ਪਿੱਛੇ ਆ। ਆ ਠੀਕ ਹੈ, ਚੱਲ ਪਿਆ
ਏ ਉਹ ਵੱਜ ਗਈ।
ਬਾਈ। ਓਲੇ ਲੱਗਣ ਲੱਗ ਗਏ ਆ। ਆਹ ਦੇਖ ਲਓ ਇੱਧਰ ਜਾਨਵਰ ਸਾਰੇ ਫਿਰਦੇ ਆ।
ਵੇਖੀ ਮਾੜਾ ਇੱਧਰ ਦੇਖ ਤੂੰ।
ਆਵੇ ਹੋਰ ਵੀ ਛੱਡਣਗੇ, ਇੱਧਰ ਨੂੰ ਹੋ ਜਾ ਵਿਚਾਲੇ ਜੇ ਹੋ ਜਾ।
ਪਾਣੀ ਦਾ ਸਿਸਟਮ ਆਹ ਰਿਹਾ, ਸੈਂਪਲ ਪਾਣੀ ਇਧਰ, ਸਵੀਲ ਤੇ ਗਾਂ ਰੋਟੀ ਪਾਣੀ ਸਾਰਾ ਦਿਖਾ ਦੇ।
ਖੀਰੇ ਖੂਰੇ ਚੌਲ ਚੂਲ ਦੇਖੋ ਮਿੱਤਰੋ, ਸਾਰੇ ਜਣੇ ਬਹਿ ਕੇ ਖਾਈ ਜਾਂਦੇ। ਚਲਿਏ।
ਬਹੁਤ ਵਧੀਆ ਰੋਟੀ ਬਾਈ, ਵਿਆਹ ਵਾਲਾ ਮਾਹੌਲ ਬਣਾਇਆ। ਟੈਂਟ ਦਿਖਾਈ ਮਾੜਾ ਜਿਹਾ,
ਦੇਖੋ ਮਿੱਤਰੋ, ਟੈਂਟ ਲਾਇਆ, ਓਕੇ ਆ।
ਪੂਰਾ ਵਿਆਹ ਵਾਲਾ ਮਾਹੌਲ। ਇੱਥੇ ਬੈਠੇ ਆ ਸ਼ਾਮ ਨੂੰ ਆਦਾ ਅੱਧਾ ਬੈਠੇ। ਲਓ ਵੀ ਬਾਈ, ਸਾਢੇ ਕੁ ਨੌ ਦਾ ਟਾਈਮ ਹੋ ਗਿਆ ਤੇ ਜਾਨਵਰ ਫਿਰਦੇ ਆ। ਜਾਨਵਰ ਤੁਹਾਨੂੰ ਦਿਖਾ ਦਿੰਦੇ ਜ਼ੂਮ ਕਰਕੇ ਮਾੜੇ ਮੋਟੇ। ਕਿੱਧਰ ਨੂੰ ਲੰਘ ਗਏ, ਉਹ ਜਾਂਦੇ ਆ। ਆਹ ਵੀਰੇ, ਆਹ ਪ੍ਰਿੰਟ ਸੀਗਾ, ਹੋ ਫਿਰਦੇ। ਤੇ ਚਾਹ ਚੂ ਪੀ ਕੇ ਬਾਈ ਇੱਥੇ ਆ ਗਏ ਅਸੀਂ, ਖੜ ਗਏ ਮੌਨ। ਇੱਧਰ ਠੰਡੀ ਹਵਾ ਚੱਲਦੀ ਨੂੰ ਨਹਾ ਬੈਠਾ ਲੈ ਸਾਦੀ ਸਾਧਾਂ ਵਾਲੀ ਵਰਤੀ 'ਚ।
ਰੋਟੀ ਦੀ ਵੇਟਿੰਗ।
ਹਾਂ, ਰੋਟੀ ਦੀ ਵੇਟ ਕਰਦੇ ਆ ਵੀ ਕੋਈ ਆ ਜੇ, ਰਿਕਾਰਡਿੰਗ ਰਿਕਾਰਡਿੰਗ ਤੇ ਰੋਟੀ ਖਾਈਏ। ਲਾ ਕੇ ਮੋਟਰਸਾਈਕਲ ਦੀ ਆ ਗਏ ਬਾਈ ਅਸੀਂ ਇੱਧਰ। ਸਮਾਨ ਸਮੂਨ ਤੇ ਮੁੰਡਾ ਮਿਲ ਗਿਆ ਸੀਗਾ, ਉਹ ਆਪਣੀ ਵੀਡੀਓ ਵੀਡੀਓ ਵੇਂਦਾ ਸੀਗਾ, ਉਹਦੇ ਘਰੇ ਰੱਖਤਾ ਪਿੰਜਰੇ ਪੁੰਜਰੇ ਸਾਰਾ ਸਮਾਨ। ਆਹ ਫਿਰਦੇ ਬਈ ਜਾਨਵਰ, ਉਹ ਜਾਂਦਾ ਇੱਕ ਤਾਂ, ਆਹ ਫਿਰਦੇ ਦੂਜੇ, ਆ ਜਾਂਦਾ ਝੋਟਾ, ਆ ਜਾਂਦੇ ਬਈ ਦੋ ਜਾਨਵਰ ਹੋਰ, ਤਿੰਨ ਕੁ ਹੋ ਜਾਂਦੇ ਬਈ। ਆਏ ਆ ਗਏ ਕੁਛ, ਦੇਖੋ ਫਿਰ ਪੌਣੇ ਇੱਕ ਦਾ ਟਾਈਮ ਹੋ ਗਿਆ ਬਈ, ਫਿਰਦੇ ਸਾਰੇ ਹਜੇ ਕੱਟਦੇ ਹੂੰ ਤਾਂ ਪੰਜ ਸੱਤ।
ਆਉਂਦੇ
ਦੇਖੋ ਬਾਈ ਫਿਰ ਆ ਜਾਂਦੇ, ਫੋਨ ਤਾਂ ਸਾਰੇ ਆਪਣੇ ਹੀ ਆ। ਉਹ ਜਾਂਦੇ ਬਾਈ kabootar,
ਜਿੱਥੇ ਆਪਾਂ ਪਹਿਲਾਂ ਗਏ ਸੀ।
ਦੋ ਆ ਆ ਗਏ। ਤੇ ਬਾਈ ਆ ਬਾਈ ਮਿਲ ਗਿਆ ਆਪਾਂ ਨੂੰ, ਕਿਵੇਂ ਆ ਸੱਟਾਂ? ਇਹ ਵੀ ਆਪਣੀ ਵੀਡੀਓ ਵੀਡੀਓ ਵੇਖਦਾ ਵਾ, ਇਹਨਾਂ ਘਰੇ ਛਤਰੀ ਛਤਰੀ ਰੱਖੀ ਵੀ ਆਪਾਂ।
ਬੱਲੇ ਓ ਤੇਰੇ, ਬੱਲੇ ਓ ਤੇਰੇ।
ਹੂੰ ਹੋਰ ਕਿਵੇਂ ਸੱਟਾਂ? ਇਹਨੂੰ ਵੀ ਸ਼ੌਂਕ ਆ ਜਾਨਵਰਾਂ ਦਾ। ਇਹਦੇ ਵੀ ਕਿਹਦੇ ਮਾਮੇ ਦੇ ਮੁੰਡੇ ਦੇ ਰੱਖੇ kabootar?
ਭੂਆ ਦੇ।
ਭੂਆ ਦੇ ਮੁੰਡੇ ਦੇ ਰੱਖੇ ਆ, ਠੀਕ ਆ। ਇੱਥੇ ਨਾ ਡੇਕ ਦੇ ਛਾਵੇਂ ਨਾਲੇ ਤਾਂ ਮੋਟਰਸਾਈਕਲ ਵਾਲਿਆ ਰਿਕਾਰਡਿੰਗਾਂ ਸੁਣਦੇ ਆ। ਦਿਖਾਣਾ ਹੀ
ਫਿਰੋਜ਼ਪੁਰ kabootar ਕੱਟਿਆ ਗਿਆ ਜੀ, ਦੋਵੇਂ ਲਾਲ ਬਗਲਾ ਕਾਲੀ ਟੋਰੀ।
ਉਰੇ ਕਰੀ
ਚੀਨਾ kabootar ਕੱਟਿਆ ਗਿਆ ਜੀ, ਦੋਵੇਂ ਲਾਲ ਬਗਲਾਂ ਵਾਲਾ, ਦੋਵੇਂ ਲਾਲ ਬਗਲਾ ਚੀਨਾ kabootar.
ਤੇ ਆਪਣੇ ਕੋਲ ਹੀ ਬੈਠਾ ਬਾਈ।
ਭਰਤ ਫਿਰੋਜ਼ਪੁਰ ਦੇ ਨਾਂ ਤੇ ਜਿਹੜਾ ਭਾਰਤ ਫਿਰੋਜ਼ਪੁਰ ਚੀਨਾ।
ਬਾ ਠੀਕ, ਚੀਨਾ ਕੱਟਿਆ ਗਿਆ। ਆ ਫੜੀ,
ਕਾਲੂ ਫਿਰੋਜ਼ਪੁਰ, ਕਾਲੀਆਂ ਬਗਲਾਂ ਲਾਲ ਬਿੱਲੇ kabootar ਤੇ ਨਿਗਾਹ ਰੱਖ ਲਓ ਬਈ।
ਆ ਬੈਠਾ ਬਾਈ ਆਪਣੇ ਸਾਹਮਣੇ, ਆ ਵੀਰੇ ਬਹਿ ਗਿਆ ਨਾ।
ਸੀਰਤ ਫਿਰੋਜ਼ਪੁਰ, ਕਾਲਾ ਕਾਕਾ ਖੱਬੀ ਬਗਲ ਲਾਲ kabootar ਤੇ ਨਿਗਾਹ ਰੱਖ ਲਓ ਆਪਦਿਆਂ ਦੇ।
ਕਾਲੂ ਫਿਰੋਜ਼ਪੁਰ, ਕਾਲੀਆਂ ਬਗਲਾਂ ਲਾਲ ਡੰਡੇ kabootar ਤੇ ਨਿਗਾਹ ਰੱਖ ਲਓ ਬਈ। ਸੀਰਤ ਫਿਰੋਜ਼ਪੁਰ, ਕਾਲਾ ਸਾਦਾ ਖੱਬੀ ਬਗਲ ਲਾਲ kabootar ਤੇ ਨਿਗਾਹ ਰੱਖ ਲਓ ਆਪਦੇ।
ਉਹ ਬੈਠੇ ਆ ਕੁਛ ਬੰਦੇ ਬਾਈ ਕਾਪੀ ਵਾਲੇ ਕਿਸੇ ਕੋਠੇ ਤੇ ਆ, ਤੇ ਜਾਨਵਰ ਹਜੇ ਆਪਣੇ ਵਾਲਾ ਫਿਰਦਾ ਵਾ। ਕੁਛ ਬੰਦੇ ਇੱਧਰ ਬੈਠੇ ਆ, ਉਹਦੇ ਤਾਂ ਉਹਦੇ ਬੈਠੇ। ਸੁਣੋ ਬਾਈ।
ਬਾਈ ਤਿੰਨ ਵੱਜ ਕੇ ਤੇਤੀ ਮਿੰਟ ਤੇ ਜਿਹੜੇ kabootar ਸਹੀ ਨੇ, ਜੱਸੂ ਇੰਗਲੈਂਡ, ਡਾਕਟਰ ਮੁਗਲੇ, ਜੱਗਾ ਖਾਨਪੁਰ, ਰਮਣਾ ਭੰਬਾ ਲੰਡਾ, ਜਗਮਨ ਖਾਈ, ਡਾਕਟਰ ਮਖੂ, ਜੱਗਾ ਟਿੱਬੀ, ਪੀਤਾ ਟੈਂਕਾ ਦੀ ਬਸਤੀ, ਗੋਰਾ ਫਰੀਦਕੋਟ, ਸੋਨੂ ਬਾਬਾ ਫਿਰੋਜ਼ਪੁਰ, ਜੱਸ ਭੁੱਲਰ, ਧਰਮਾ ਝੋਕ, ਜਗਰੂਪ ਜਗਰੂਪ ਬੁੱਟਰ ਤੇ ਨੀਰਜ ਫਿਰੋਜ਼ਪੁਰ। ਆਹ kabootar ਸਹੀ ਹੈ ਜੀ। ਇਸ ਤੋਂ ਇਲਾਵਾ ਕਿਸੇ ਨੂੰ ਕੋਈ kabootar ਦਿਸਦਾ ਜੇ ਦਿਖਾ ਦਿਓ। ਤਿੰਨ ਪੈਂਤੀ ਤੋਂ ਟਾਈਮ ਸ਼ੁਰੂ ਹੋਈ, ਚਾਰ ਪੰਜ ਤੱਕ। ਠਾਕਰ ਫਿਰੋਜ਼ਪੁਰ kabootar ਸਹੀ ਹੋ ਗਿਆ ਜੀ ਠਾਕਰ।
ਪੌਣੇ ਚਾਰ ਦਾ ਟਾਈਮ ਹੋ ਗਿਆ ਬਾਈ। ਉਹ ਵੀ ਬਾਈ ਚਾਰ ਦਸ ਦਾ ਟਾਈਮ ਹੋ ਗਿਆ ਤੇ ਸੁਣੋ ਫਿਰ ਰਿਕਾਰਡਿੰਗਾਂ।
ਸੁੱਖੂ ਰੁਪਈਆਂ ਵਾਲਾ ਤੇ ਜੋਬਨ ਇੰਗਲੈਂਡ, ਸੌਰੀ ਜੱਸੂ ਇੰਗਲੈਂਡ, ਦੋਵਾਂ ਕਬੂਤਰਾਂ ਦਾ ਪੈਂਤੀ ਟਾਈਮ ਪੂਰਾ ਹੋਣਾ ਜੀ। ਧਰਮਾ ਝੋਕ ਸਹੀ ਹੋ ਗਿਆ, ਧਰਮਾ ਝੋਕ। ਬਾਈ ਜੀ ਛੇ ਬੰਦੇ ਮੇਰੇ ਕੋਲ ਪਹੁੰਚ ਜਾਓ। ਧਰਮਾ ਝੋਕ, ਜਗਰੂਪ ਬੁੱਟਰ, ਜੱਗਾ ਟਿੱਬੀ, ਗੋਰਾ ਫਰੀਦਕੋਟ, ਸੋਨੂ ਬਾਬਾ ਫਿਰੋਜ਼ਪੁਰ, ਜਸਕੀਰਤ ਝੋਕ। ਆ ਛੇ ਬੰਦੇ ਮੇਰੇ ਕੋਲ ਆਓ ਜੀ। ਜਸਕੀਰਤ ਝੋਕ, ਸ਼ਰਨ ਮੱਲੀ ਬਾਈ ਜੀ ਪਹੁੰਚੋ ਇੱਥੇ ਜਲਦੀ ਤੋਂ ਪਹਿਲਾਂ। ਜਗਮਨ ਖਾਈ ਸਹੀ ਹੋ ਗਿਆ ਜੀ। ਟਾਈਮ ਕਰ ਬਾਈ ਜੀ। ਦੋ kabootar ਸਹੀ ਹੋਏ ਜੀ ਮੇਰੇ ਕੋਲ ਅਜੇ ਤੱਕ, ਸਿਰਫ ਸਿਰਫ ਦੋ kabootar, ਜੱਗਾ ਟਿੱਬੀ ਤੇ ਧਰਮਾ ਝੋਕ। ਇੱਕ ਗੱਲ ਸਾਰੇ ਨੋਟ ਕਰ ਲੈਣਾ, ਮੈਂ ਨੀਵਾਂ ਉਹਦਾ kabootar ਹੁਣ ਕਿਸੇ ਦਾ ਨਹੀਂ ਸ਼ਾਮਲ ਕਰਨਾ। kabootar ਨੂੰ ਅਧਿਕਾਰ ਚ ਆਉਣਾ ਪਊਗਾ, ਜਮਾਂ ਨੀਵਾਂ ਉਹਦਾ ਨਹੀਂ ਸ਼ਾਮਲ ਕਰਨਾ।
ਕਿਉਂ ਬਾਈ? ਸੁਣੋ।
ਉਹ kabootar ਸਹੀ ਆ ਜੀ, ਜੱਗਾ ਟਿੱਬੀ ਤੇ ਧਰਮਾ ਚੌਕ। ਬਾਕੀ ਕਬੂਤਰਾਂ ਦੇ ਟਾਈਮ ਆ ਵੀਹ ਮਿੰਟ ਦਾ, ਨੀਵਾਂ ਉਹਦਾ kabootar ਕਿਸੇ ਦਾ ਸ਼ਾਮਲ ਨਹੀਂ ਹੋਣਾ ਜੀ। ਤੇਜਾ ਆਸਲਾ ਸਹੀ ਹੋ ਗਿਆ ਜੀ, ਤੇਜਾ ਆਸਲਾ ਵੀ ਤਿੰਨ kabootar ਸਹੀ ਹੋ ਗਏ ਜੀ। ਜਗਰੂਪ ਬੁੱਟਰ, ਜਗਰੂਪ ਬੁੱਟਰ ਆ ਗਿਆ ਜਿਹਦਾ ਬਹੁਤ ਸਮੇਂ ਤੋਂ ਇੰਤਜ਼ਾਰ ਸੀ। ਚਾਰ ਸਹੀ ਹੋ ਗਏ।
ਕਿਉਂ ਬਾਈ ਮੰਨਦੇ ਆ? ਕਾਪੀ ਵਾਲਾ ਬਾਈ ਵੀ ਫੈਨ ਹੋ ਗਿਆ।
ਜੱਗਾ ਟਿੱਬੀ kabootar ਬਹਿ ਗਿਆ ਜੀ, ਕੱਟਿਆ ਗਿਆ। ਜਗਰੂਪ ਬੁੱਟਰ ਤੇ ਤੇਜਾ ਆਸਲਾ ਜਿਹੜੇ ਮੇਰੇ ਕੋਲ kabootar ਹੁਣ ਦੋ ਸਹੀ ਹੋਏ ਆ ਜੀ। ਤੇਜਾ ਆਸਲਾ ਤੇ ਜਗਰੂਪ ਬੁੱਟਰ ਦੋ kabootar ਸਹੀ ਆ ਜੀ। ਧਰਮਾ ਝੋਕ ਤੇ ਇਕਵੰਜਾ ਤੱਕ ਟਾਈਮ ਆ। ਜੱਸੂ ਇੰਗਲੈਂਡ ਤੇ ਸੁੱਖ ਰੁਪਈਆਂ ਵਾਲਾ ਕਬੂਤਰਾਂ ਦਾ ਟਾਈਮ ਹੋ ਗਿਆ ਜੀ, ਕੱਟੇ ਗਏ।
ਚੱਕੋ ਜੀ।
ਤੇਜਾ ਆਸਲਾ ਤੇ ਜਗਰੂਪ ਬੁੱਟਰ ਦੋ kabootar ਸਹੀ ਆ ਜੀ। ਧਰਮੇ ਝੋਕ ਦੇ ਟਾਈਮ ਆ ਜੀ ਇਕਵੰਜਾ ਤੱਕ, ਦਸ ਮਿੰਟ ਬਾਕੀ ਨੇ।
ਓਕੇ।
ਨੋਟ ਕਰੋ ਜੀ, ਤੇਜਾ ਆਸਲਾ kabootar ਬਹਿ ਗਿਆ ਜੀ ਦੂਜਾ ਨੰਬਰ ਬਣਾ ਕੇ, ਤੇ ਜਗਰੂਪ ਬੁੱਟਰ kabootar ਸਹੀ ਆ ਜੀ। ਜੇ ਧਰਮੇ ਝੋਕ ਦਾ kabootar ਇਕਵੰਜਾ ਤੱਕ ਆ ਗਿਆ ਤੇ ਫਿਰ ਜਗਰੂਪ ਬੁੱਟਰ ਦਾ ਦਿੰਦਾ ਮੈਚ ਚੱਲੇਗਾ ਜੀ। ਜੇ ਨਹੀਂ ਆਉਂਦਾ ਤੇ ਫਿਰ ਤੇਜਾ ਆਸਲਾ ਦੂਜਾ ਨੰਬਰ ਤੇ ਪਹਿਲਾ ਨੰਬਰ ਜਗਰੂਪ ਬੁੱਟਰ ਦਾ ਹੋਊਗਾ ਜੀ।
ਕਿਉਂ ਬਾਈ?
ਬਾਈ ਜੀ ਟਾਈਮ ਵਾਲੇ kabootar ਦਾ ਟਾਈਮ ਹੋ ਗਿਆ ਜਗਰੂਪ ਬੁੱਟਰ ਪਹਿਲਾ ਨੰਬਰ, ਤੇਜਾ ਆਸਲਾ ਦੂਜਾ ਨੰਬਰ ਤੇ ਧਰਮਾ ਝੋਕ ਸਾਰਾ ਵਾਦਾ ਜੇਤੂ ਜੀ।
ਲਓ ਵੀ ਬਾਈ, ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਚੱਲਦੇ ਹਾਂ ਹੁਣ ਬਾਈ ਕੋਲੇ, ਵੇਖਦੇ ਹਾਂ ਨਾਲੇ ਜਾਨਵਰ ਨੂੰ। ਲਓ ਵੀ ਬਾਈ, ਵਧਾਈਆਂ Prabh Dhaliwal ਸਾਰੇ ਗਰੁੱਪ ਨੂੰ, ਜਿੱਤ ਗਏ ਬਾਈ ਯਾਰ। ਹੋਰ ਬਾਈ ਦੇ ਦਿਓ ਬਾਈ। ਲਓ ਬਾਈ, ਦੂਜਾ ਨਾਮ ਬਾਈ ਵਾਧੇ ਵਾਲਾ। ਅੱਛਾ, ਵਾਧੇ ਵਾਲੇ ਬਾਈ ਨੂੰ ਲੈ ਕੱਪ ਦਾ ਸਨਮਾਨਿਤ ਕਰਦਾ। ਕਿਹੜਾ ਪਿੰਡ ਬਾਈ? ਧਰਮਾ ਝੋਕ ਦੇ ਨਾਂ ਤੇ ਕਬੂਤਰ ਸੀਗਾ ਬਾਈ ਦਾ, ਤੇ ਵਧਾਈਆਂ ਬਾਈ ਨੂੰ ਬਹੁਤ ਬਹੁਤ। ਲਓ ਵੀ ਬਾਈ, ਬਾਈ ਇਹ ਨੰਬਰਾਂ 'ਚ ਸੀਗਾ ਕਬੂਤਰ? ਇਹ ਬਾਈ ਦੂਜੇ ਨੰਬਰ ਤੇ ਆਇਆ ਕਬੂਤਰ। ਕੀ ਨਾਂ ਸੀਗਾ ਬਾਈ? ਤੇਜਾ, ਤੇਜਾ ਅਸਲ ਦਾ ਨਾਂ ਤੇ ਬਾਈ ਇਹ ਸੀਗਾ ਕਬੂਤਰ, ਦੂਜਾ ਨਾਮ ਮਿਲਿਆ। ਵਧਾਈਆਂ ਬਾਈਆਂ ਨੂੰ ਬਹੁਤ ਬਹੁਤ। ਕਿਹੜੇ ਬਾਈ ਨੇ ਸਾਂਭਿਆ ਬਾਈ? ਜਗਸੀਰ ਝੋਕ ਵਾਲੇ ਨੇ। ਵਧਾਈਆਂ ਬਾਈ ਸਾਰੇ ਗਰੁੱਪ ਨੂੰ ਬਾਈ ਬਹੁਤ ਬਹੁਤ।
ਕਾਪੀ ਦੇ ਬਾਈ,
ਕਾਪੀ ਦੇ ਬਾਈ। ਬਾਈ ਨਾਂ ਕੀ ਆਪਣਾ? ਜੱਸ ਭੁੱਲਰ ਬਾਈ ਨੂੰ ਬਹੁਤ ਬਹੁਤ ਮੁਬਾਰਕਾਂ ਬਾਈ ਯਾਰ, ਬਹੁਤ ਸੋਹਣਾ ਇਨਸਾਫ ਕੀਤਾ ਬਾਈ ਨੇ ਯਾਰ। ਵਧਾਈਆਂ ਬਾਈ ਤੁਹਾਨੂੰ ਵੀ ਬਹੁਤ ਬਹੁਤ।
ਬਾਈ ਇੱਧਰ ਚੱਕ।
ਲਓ ਏ ਬਾਈ,
ਬਾਈ
ਬਾਈ ਦੇਖਿਓ ਯਾਰ ਸਾਰੇ ਜਣੇ ਯਾਰ।
ਫੋਟੋ ਇੱਕ ਮਿੰਟ, ਇੱਕ ਮਿੰਟ ਰੁਕੀ।
ਲਓ ਏ ਬਾਈ, ਜਿਹੜਾ ਬਾਈਆਂ ਦਾ ਕੱਪ ਕਿੱਥੋਂ ਵਾਲੇ ਸੀਗੇ ਬਾਈ? ਝੋਕ ਵਾਲੇ ਬਾਈਆਂ ਦਾ। ਇਹ ਵਾਧੇ ਵਾਲਾ ਕਬੂਤਰ ਜਿੱਤਿਆ ਵਾ, ਬਾਈਆਂ ਨੂੰ ਕੱਪ ਨਾਲ ਸਨਮਾਨਿਤ ਕੀਤਾ ਆ। ਬਾਈਆਂ ਦੂਜਾ ਨੰਬਰ ਆਇਆ ਤੇ ਪਹਿਲਾ ਨਾਮ ਆਪਾਂ ਨੂੰ ਆਇਆ ਪੱਖਾ। ਠੀਕ ਹੈ ਬਾਈ। ਕਿ ਬਾਈ ਕਿਹੜਾ ਪਿੰਡ ਆਪਣਾ? ਝੋਕ ਵਾਲੇ ਆ ਬਾਈ ਇਹ ਵੀ। ਵਧਾਈਆਂ ਬਾਈ ਸਾਰਿਆਂ ਨੂੰ ਤੁਹਾਨੂੰ ਯਾਰ।